ਅਰਥ ਡੇ ਮਨਾਇਆ ਗਿਆ, ਉਸ ਨੂੰ ਅਸੀਂ ਧਰਤ ਦਿਵਸ ਵੀ ਕਹਿ ਸਕਦੇ ਹਾਂ। ਤਾਂ ਇਸ ਦਿਨ ਨੂੰ ਮਨਾਉਣ ਦੀ ਮਹੱਤਤਾ ਇਸ ਗੱਲ 'ਚ ਹੈ ਕਿ ਜਿਹੜਾ ਸਾਡੇ ਕਲਾਈਮੇਟ ਚੇਂਜ ਦਾ ਮੁੱਦਾ ਹੈਗਾ, ਉਹ ਜਿਸ ਢੰਗ ਨਾਲ ਇਸ ਵਾਰ ਉੱਭਰ ਕੇ ਸਾਹਮਣੇ ਆ ਰਿਹਾ, ਉਸ ਸੰਬੰਧ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਅੰਦਰ ਵਿਅਕਤੀਗਤ ਤੌਰ ਤੇ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਇੰਸਟੀਟਿਊਸ਼ਨ, ਵੱਖ-ਵੱਖ ਸੰਗਠਨ ਔਰ ਸਰਕਾਰਾਂ ਦੇ ਪੱਧਰ ਤੇ, ਸਿਵਲ ਸੁਸਾਇਟੀ ਦੇ ਪੱਧਰ ਤੇ ਬੜੇ ਵੱਡੇ ਪੱਧਰ ਤੇ ਇਸ ਦਿਨ ਨੂੰ ਮਨਾਇਆ ਜਾਂਦਾ ਔਰ ਇਸ ਦੇ ਵਿੱਚ ਲੱਖਾਂ ਲੋਕ ਸ਼ਮੂਲੀਅਤ ਕਰਦੇ ਹੈ, ਜਿਹੜਾ ਇਸ ਗੱਲ ਦਾ ਸੁਨੇਹਾ ਦੇਣ ਦਾ ਯਤਨ ਕਰਦੇ ਹੈ ਕਿ ਇਹ ਜਿਹੜੀ ਧਰਤੀ ਹੈ ਇਹ ਸਾਡੇ ਰਹਿਣ ਯੋਗ ਬਣੀ ਰਹੇ, ਇਸ ਦੀ ਸੁਰੱਖਿਆ ਕਾਇਮ ਰਹੇ ਔਰ ਇਸ ਨੂੰ ਹੋ ਰਹੇ ਜਿਹੜੇ ਨੁਕਸਾਨ ਹੈ, ਜਿਹੜੀਆਂ ਜਿਹੜੀਆਂ ਚੀਜ਼ਾਂ ਤੋਂ ਨੁਕਸਾਨ ਹੋ ਰਹੇ ਹੈ, ਜਿਹੜੀਆਂ ਜਿਹੜੀਆਂ ਨੀਤੀਆਂ ਤੋਂ ਨੁਕਸਾਨ ਹੋ ਰਹੇ ਹੈ, ਜਿਹੜੇ ਜਿਹੜੇ ਸਾਡੇ ਵਿਵਹਾਰ ਹੈ ਜ਼ਿੰਦਗੀ ਪ੍ਰਤੀ ਉਹਨਾਂ ਤੋਂ ਜਿਹੜੇ ਨੁਕਸਾਨ ਹੋ ਰਹੇ ਆ, ਉਸ ਨੂੰ ਕਿਸ ਤਰ੍ਹਾਂ ਬਚਾ ਕੇ ਰੱਖਿਆ ਜਾਵੇ ਤਾਂ ਜੋ ਜਿਹੜੀਆਂ ਸਾਡੀਆਂ ਭਵਿੱਖ ਦੀਆਂ ਪੀੜ੍ਹੀਆਂ, ਭਵਿੱਖ ਦੇ ਜਿਹੜੇ ਸਾਡੇ ਨੌਜਵਾਨ ਹੈ, ਉਹਨਾਂ ਨੂੰ ਇੱਕ ਅਸੀਂ ਸੁਰੱਖਿਅਤ ਜਿਹੜੀ ਧਰਤੀ ਹੈ ਉਹ ਦੇ ਸਕੀਏ, ਜਿਹੜੀ ਰਹਿਣ ਯੋਗ ਹੋਵੇ, ਜਿਹਦੇ ਵਿੱਚ ਇਸ ਤਰ੍ਹਾਂ ਦਾ ਸਮੱਸਿਆਵਾਂ ਨਾ ਹੋਣ ਜਿਹੜੀਆਂ ਕਿ ਅੱਜ ਅਸੀਂ ਦੇਖ ਰਹੇ ਹਾਂ ਤੇ ਜਿਨ੍ਹਾਂ ਦੇ ਖਿਲਾਫ ਅਸੀਂ ਲੜ ਰਹੇ ਹਾਂ। ਜਿਸ ਤਰ੍ਹਾਂ ਪਿਛਲੇ ਚਾਰ ਪੰਜ ਸਾਲ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਵਾਤਾਵਰਨ ਦੇ ਵਿੱਚ, ਕਲਾਈਮੇਟ ਦੇ ਵਿੱਚ ਜਿਹੜੀ ਤਬਦੀਲੀ ਵਾਪਰ ਰਹੀ ਹੈ, ਉਸ ਤੋਂ ਸਾਰੇ ਹੀ ਬੜੇ ਚਿੰਤਤ ਹੈ। ਭਾਵੇਂ ਕਿ ਕੌਮਾਂਤਰੀ ਪੱਧਰ ਦੇ ਉੱਤੇ ਹੋਰ ਵੀ ਬਹੁਤ ਸਾਰੇ ਕਾਨਫਰੰਸਾਂ ਹੁੰਦੀਆਂ, ਇਸ ਬਾਰੇ ਗੱਲਬਾਤ ਹੁੰਦੀ ਹੈ, ਪਰ ਜਿੰਨੀ ਦੇਰ ਤੱਕ ਇਹ ਸਾਡੇ ਇੱਕ ਆਮ ਆਦਮੀ ਦੀ ਜ਼ਿੰਦਗੀ ਦਾ ਇਹ ਚੀਜ਼ ਹਿੱਸਾ ਨਹੀਂ ਬਣੇਗੀ, ਉਨੀ ਦੇਰ ਅਸੀਂ ਇਹ ਸਾਰੇ ਆਪਣੇ ਉਦੇਸ਼ ਵਿੱਚ ਸਫਲ ਨਹੀਂ ਹੋ ਪਾਵਾਂਗੇ। ਤਾਂ ਇਹ ਜਿਹੜੀ ਸਾਰੀ ਸਥਿਤੀ ਇਸ ਵੇਲੇ ਬਣੀ ਹੋਈ ਹੈ ਤੇ ਕਿਉਂ ਲੋੜ ਹੈ ਮਨੁੱਖ ਨੂੰ ਇਸ ਧਰਤੀ ਨੂੰ ਬਣਾ ਕੇ ਰੱਖਣ ਦੀ, ਇਸ ਤਰ੍ਹਾਂ ਬਚਾ ਕੇ ਰੱਖਣ ਦੀ, ਉਸ ਦਾ ਅਸੀਂ ਅੱਜ ਗੱਲਬਾਤ ਕਰਾਂਗੇ। ਔਰ ਇਸ ਗੱਲਬਾਤ ਦੇ ਲਈ ਸਾਡੇ ਨਾਲ ਉੱਘੇ ਐਨਵਾਇਰਮੈਂਟਲਿਸਟ, ਉੱਘੇ ਵਕੀਲ ਕੈਨੇਡਾ ਤੋਂ ਜੁੜੇ ਨੇ ਸ਼੍ਰੀ ਹਰਮਿੰਦਰ ਢਿੱਲੋਂ, ਜਿਹੜੇ ਕਿ ਲਗਾਤਾਰ ਇਹਨਾਂ ਚੀਜ਼ਾਂ ਬਾਰੇ ਆਪ ਵੀ ਕੰਮ ਕਰਦੇ ਆ ਐਜ਼ ਏ ਐਕਟਿਵਿਸਟ ਔਰ ਦੂਸਰਿਆਂ ਨੂੰ ਵੀ ਪ੍ਰੇਰਿਤ ਕਰਨ ਦੇ ਲਈ ਉਹ ਹਮੇਸ਼ਾ ਹੀ ਤਤਪਰ ਰਹਿੰਦੇ ਆ। ਉਹਨਾਂ ਤੋਂ ਅਸੀਂ ਇਹ ਜਾਣਨਾ ਚਾਹਾਂਗੇ ਕਿ ਉਹ ਇਹ ਸਾਰੇ ਦੇ ਬਾਰੇ ਜੋ ਹੁਣ ਇਸ ਵਾਰ ਬਾਈ ਅਪ੍ਰੈਲ ਵੀਹ ਸੌ ਚੌਵੀ ਨੂੰ ਅਰਥ ਡੇ ਮਨਾਇਆ ਗਿਆ ਤੇ ਉਸ ਦੀ ਮਹੱਤਤਾ ਕਿਸ ਤਰ੍ਹਾਂ ਦੁਨੀਆ 'ਚ ਮਹਿਸੂਸ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਮਨੁੱਖ ਜਿਹੜਾ ਕੁਦਰਤ ਨਾਲ ਟੁੱਟਿਆ ਹੋਇਆ, ਤਾਂ ਉਸ ਦੇ ਕਾਰਨ ਇਹ ਸਾਰਾ ਕੁਝ ਜਿਹੜਾ ਸਾਡੇ ਸੰਸਾਰ 'ਚ ਵਾਪਰ ਰਿਹਾ, ਕਿ ਇਹਦੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਆ। ਢਿੱਲੋਂ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਹਾਂਜੀ ਜੰਡੂ ਜੀ, ਧੰਨਵਾਦ ਤੇ ਆਪ ਤੁਹਾਡੇ ਵੇਖਣ ਸੁਣਨ ਵਾਲਿਆਂ ਦਾ ਵੀ ਬਹੁਤ ਧੰਨਵਾਦ।
ਇਹ ਢਿੱਲੋਂ ਜੀ, ਕਿਸ ਤਰ੍ਹਾਂ ਤੁਸੀਂ ਮਹਿਸੂਸ ਕਰਦੇ ਹੋ ਜਿਸ ਤਰ੍ਹਾਂ ਦੁਨੀਆ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਢੰਗ ਤਰੀਕੇ ਅਪਣਾ ਕੇ ਜਿਹੜੀਆਂ ਸਿਵਲ ਸੁਸਾਇਟੀਜ਼, ਆਮ ਲੋਕ ਵਿਅਕਤੀਗਤ ਤੌਰ ਤੇ, ਸੰਸਥਾਵਾਂ ਦੇ ਤੌਰ ਤੇ ਲੱਗੇ ਹੋਏ ਆ, ਇਸ ਦੇ ਕਿਸ ਤਰ੍ਹਾਂ ਦੇ ਨਤੀਜੇ ਤੁਸੀਂ ਦੇਖ ਰਹੇ ਹੋ ਤੇ ਇਹ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਅਸਰ ਜਿਹੜੇ ਹੋਰ ਸਾਡੀ ਧਰਤੀ ਉੱਤੇ ਪੈਣ ਵਾਲੇ
ਹਾਂਜੀ, ਮੈਂ ਥੋੜ੍ਹਾ ਜਿਹਾ ਇਹ ਪਿਛਾਂਹ ਵੱਲ ਜਾਣ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜਾ ਸਾਡਾ ਅਰਥ ਡੇ ਹੈ ਜਾਂ ਧਰਤ ਦਿਵਸ ਹੈ, ਇਹ ਉੱਨੀ ਸੌ ਸੱਤਰ ਦੇ ਵਿੱਚ ਸ਼ੁਰੂ ਹੋਇਆ ਸੀ ਅਮਰੀਕਾ ਤੋਂ। ਤੇ ਇਹ ਇਹਦਾ ਕਨਸੈਪਟ ਇਹ ਸੀਗਾ ਕਿ ਅਸੀਂ ਘੱਟੋ ਘੱਟ ਸਾਲ ਦੇ ਵਿੱਚ ਇੱਕ ਦਿਨ ਅਸੀਂ ਜਿਹੜੀ ਧਰਤੀ ਹੈ ਉਹਨੂੰ ਆਪਾਂ ਐਪਰੀਸ਼ੀਏਟ ਕਰ ਸਕੀਏ। ਤੇ ਉਦੋਂ ਪਹਿਲਾਂ ਉੱਨੀ ਸੌ ਬਾਹਠ ਦੇ ਵਿੱਚ ਇੱਕ ਅਮਰੀਕਨ ਰਾਈਟਰ ਨੇ ਕਿਤਾਬ ਲਿਖੀ ਸੀ, ਰੇਚਲ ਕਾਰਸਨ। ਉਹਦੀ ਕਿਤਾਬ ਦਾ ਟਾਈਟਲ ਸੀ ਸਾਇਲੈਂਟ ਸਪਰਿੰਗ। ਰੇਚਲ ਨੇ ਵੇਖਿਆ ਕਿ ਕਿਵੇਂ ਹਰ ਸਾਲ ਆਉਂਦੀ ਬਸੰਤ ਦੇ ਵਿੱਚ ਜਿਹੜੀਆਂ ਚਿੜੀਆਂ ਤੇ ਪੰਛੀ ਘਟਦੇ ਜਾ ਰਹੇ ਆ, ਤੇ ਤਕਰੀਬਨ ਉਹਨੂੰ ਲੱਗਾ ਵੀ ਹੁਣ ਉਹਨਾਂ ਦੀ ਗਿਣਤੀ ਇੰਨੀ ਘਟ ਗਈ ਤੇ ਬਈ ਸਾਰੇ ਇਹ ਜਿਹੜੀ ਸਾਡੀ ਬਸੰਤ ਰੁੱਤ ਆ ਚੁੱਪ ਹੋ ਗਈ, ਸਾਇਲੈਂਟ ਸਪਰਿੰਗ। ਤੇ ਇਹ ਉੱਥੋਂ ਮੂਵਮੈਂਟ ਸ਼ੁਰੂ ਹੋਈ ਸੀ। ਸੋ ਜੇ ਹੁਣ ਜਿਹੜਾ ਸਾਡਾ ਕਲਾਈਮੇਟ ਚੇਂਜ ਦੀ ਕ੍ਰਾਈਸਿਸ ਆਪਾਂ ਗੱਲ ਪਹਿਲਾਂ ਵੀ ਕੀਤੀ ਆ, ਉਹ ਇਸ ਵੇਲੇ ਉਹਨੂੰ ਕਿਹਾ ਜਾਂਦਾ ਕਿ ਇਹ ਮਨੁੱਖਤਾ ਦੇ ਲਈ ਐਗਜ਼ਿਸਟੈਂਸ਼ੀਅਲ ਥ੍ਰੈਟ ਆ, ਵੀ ਇਹਦੇ ਨਾਲ ਮਨੁੱਖਤਾ ਹੋ ਸਕਦਾ ਖਤਮ ਹੋ ਜਾਏ ਜੇ ਅਸੀਂ ਇਹਦੇ ਬਾਰੇ ਅੱਛੀ ਤਰ੍ਹਾਂ ਉਪਰਾਲਾ ਨਹੀਂ ਕਰਦੇ। ਸੋ ਪਰ ਇਹਦੇ ਵਿੱਚ ਸਾਰੇ ਦੇ ਵਿੱਚ ਜਿਹੜਾ ਇੱਕ ਲੜੀ ਹੈ ਵੀ ਇਹ ਸਾਰਾ ਕੁਝ ਹੋ ਕਿਵੇਂ ਗਿਆ ਜਾਂ ਕਿਵੇਂ ਹੋ ਰਿਹਾ। ਜੇ ਅਸੀਂ ਇਹ ਤਾਂ ਮਤਲਬ ਬਿਮਾਰੀ ਦੇ ਲੱਛਣ ਨੇ, ਪਰ ਬਿਮਾਰੀ ਕੀ ਹੈ? ਕਲਾਈਮੇਟ ਚੇਂਜ ਉਹਦੇ ਲੱਛਣ ਨੇ, ਸਾਡੀ ਪੋਲੂਸ਼ਨ ਉਹਦੇ ਲੱਛਣ ਨੇ, ਤੇ ਪਰ ਇਹ ਬਿਮਾਰੀ ਕੀ ਹੈ? ਜਿਹੜੀ ਬਿਮਾਰੀ ਹੈ ਮੇਰੇ ਖਿਆਲ ਮੁਤਾਬਕ ਜਿਹੜਾ ਮਨੁੱਖ ਦਾ ਕੁਦਰਤ ਨਾਲ ਟੁੱਟਣਾ ਹੈ। ਲੱਖਾਂ ਸਾਲਾਂ ਤੱਕ ਮਨੁੱਖ ਜਿਹੜਾ ਸੀ ਉਹ ਕੁਦਰਤ ਦੇ ਹਿੱਸੇ ਦੇ ਤੌਰ ਤੇ ਉਹਦੀ ਸਾਰੀ ਦੀ ਸਾਰੀ ਐਵੋਲੂਸ਼ਨ ਹੋਈ, ਤੇ ਪਰ ਪਿਛਲੇ ਟੈਕਨੋਲੋਜੀ ਜਿਹੜਾ ਸਾਡਾ ਖਾਸ ਕਰਕੇ ਪਿਛਲੇ ਪੰਜਾਹ ਸੱਤਰ ਸਾਲ ਨੇ, ਪਰ ਕੁੱਲ ਮਿਲਾ ਕੇ ਤਕਰੀਬਨ ਡੇਢ ਸੌ ਸਾਲ
ਆ? ਅਸੀਂ ਕਹਿ ਸਕਦੇ ਹਾਂ ਸੈਕੰਡ ਵਰਲਡ ਵਾਰ ਤੋਂ ਬਾਅਦ ਦਾ ਜਿਹੜਾ ਦੌਰ ਹੈ।
ਸੈਕਿੰਡ ਵਰਲਡ ਵਾਰ ਤੋਂ ਬਾਅਦ ਦਾ ਤਾਂ ਕਾਫੀ ਹੈ ਮਾੜਾ ਦੌਰ। ਤੇ ਜਿਹੜਾ ਮਨੁੱਖ ਦੀ ਜਦੋਂ ਸਾਇੰਸ ਦੇ ਨਾਲ ਤਰੱਕੀ ਹੋਈ ਤੇ ਅੱਜ ਦੇ ਦੌਰ ਦੇ ਵਿੱਚ ਅਸੀਂ ਮਨੁੱਖ ਇੱਥੇ ਖੜਾ ਹੈ ਕਿ ਮਨੁੱਖ ਇਸ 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 ਪਹਾੜ ਦੇ ਉੱਤੇ ਰਾਜਾ, ਤੇ ਬਾਕੀ ਸਾਰੀ ਪ੍ਰਕਿਰਤੀ ਜਿਹੜੀ ਹੈ, ਜਿਹੜੇ ਕੀੜੇ ਮਕੌੜੇ, ਹਾਥੀ, ਪਾਣੀ, ਦਰਿਆ, ਹਵਾ, ਇਹ ਉਸ ਮਨੁੱਖ ਦੀ ਤ੍ਰਿਪਤੀ ਨੂੰ ਪੂਰਾ ਕਰਨ ਲਈ ਬਣੇ ਨੇ, ਉਹਦੇ ਉਹਦੀ ਸੰਤੁਸ਼ਟੀ ਲਈ ਪੂਰਾ ਕਰਨ ਲਈ ਬਣੇ ਨੇ, ਉਹਦੇ ਜੀਵਨ ਨੂੰ ਸੁਖਾਲਾ ਕਰਨ ਲਈ ਬਣੇ ਨੇ। ਸੋ ਉਹਦੇ ਵਿੱਚ ਇੱਕ ਹਾਇਰਾਰਕੀ ਹੈ ਜਿਹਦੇ ਵਿੱਚ ਮਨੁੱਖ ਸਭ ਤੋਂ ਉੱਪਰ ਹੈ ਤੇ ਬਾਕੀ ਚੀਜ਼ਾਂ ਸਭ ਥੱਲੇ ਨੇ। ਸਾਡੀ ਜਿਹੜੀ ਪੂਰੀ ਦੀ ਪੂਰੀ ਜਿਹੜੀ ਇਹ ਤਾਣੀ ਉਲਝੀ ਹੈ, ਉਹਦਾ ਜਿਹੜਾ ਮੁੱਖ ਕਾਰਨ ਸਾਡਾ ਇਹ ਹੈ। ਤੇ ਇਹ ਹਮੇਸ਼ਾ ਕਦੇ ਨਹੀਂ ਸੀ ਹੁੰਦਾ। ਹਾਲੇ ਤਾਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਜਿਹੜੀ ਕਿ ਤਕਰੀਬਨ ਸਾਢੇ ਪੰਜ ਸੌ ਸਾਲ ਪੁਰਾਣੀ ਹੈ ਮਸੀਂ, ਤੁਸੀਂ ਉੱਥੇ ਵੇਖੋ, ਜਦੋਂ ਇੱਕ ਹਾਲੇ ਆਪਾਂ ਕਲਾਈਮੇਟ ਕ੍ਰਾਈਸਿਸ 'ਚ ਨਹੀਂ ਸੀ ਪਹੁੰਚੇ, ਉਹਦੇ 'ਚ ਕੀ ਲੋੜ ਸੀ ਗੁਰੂ ਸਾਹਿਬ ਨੂੰ ਕਹਿਣ ਦੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ? ਉਹਦਾ ਉਹਦਾ ਸਾਡੀ ਸਪਿਰਚੁਅਲਿਟੀ ਦੇ ਨਾਲ ਤਾਂ ਕੋਈ ਸਿੱਧਾ ਸੰਪਰਕ ਨਹੀਂ ਸੀ, ਗੁਰੂ ਨਾਲ ਜਾਂ ਰੱਬ ਦੇ ਨਾਲ, ਜਿਹਦੇ ਬਾਰੇ ਗੁਰਬਾਣੀ ਦਾ ਮੇਨ ਹੈ। ਸੋ ਜਿਹੜਾ ਜੇ ਸਾਡੇ ਗੁਰੂ ਨੇ ਸਾਨੂੰ ਇਹ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਤੇ ਅਸੀਂ ਕਿਵੇਂ ਇਹਨੂੰ ਨਗੇਟ ਕਰ ਸਕਦੇ ਹਾਂ? ਅਸੀਂ ਉਹ ਧਰਤੀ ਜਿਹਨੂੰ ਸਾਡੇ ਗੁਰੂ ਸਾਨੂੰ ਮਾਤਾ ਕਹਿੰਦੇ ਨੇ, ਉਹਨੂੰ ਮਹੱਤਤਾ ਵਾਲੀ ਕਹਿੰਦੇ ਨੇ, ਤੇ ਅਸੀਂ ਇਹ ਕਿਵੇਂ ਪਹੁੰਚ ਗਏ ਉੱਥੋਂ ਚੱਲ ਕੇ ਅੱਜ ਕਿ ਅਸੀਂ ਪੂਰੀ ਧਰਤੀ ਨੂੰ ਅਸੀਂ ਇੱਕ ਕੂੜੇ ਦਾ ਢੇਰ ਬਣਾ ਦਿੱਤਾ। ਇਹੀ ਗੱਲ ਪਿੱਛੇ ਜਿਹੇ ਪੋਪ ਨੇ ਕਹੀ ਕਿ ਮਨੁੱਖ ਨੇ ਇਹ ਕਿਵੇਂ ਕੀਤਾ ਕਿ ਸਾਡੀ ਜਿਹੜੀ ਖੂਬਸੂਰਤ ਧਰਤੀ ਹੈ, ਜਿਹਦੇ ਵਿੱਚੋਂ ਪੂਰੀ ਦਾ ਪੂਰਾ ਜੀਵਨ ਉਪਜਦਾ, ਜਿਹਦੇ ਵਿੱਚੋਂ ਸਾਡੇ ਸਾਰੀ ਦੀ ਸਾਰੀ ਸ੍ਰਿਸ਼ਟੀ ਆਪਣੇ ਆਪ ਨੂੰ ਸਸਟੇਨ ਕਰਦੀ ਹੈ ਪਾਣੀ ਦੇ ਨਾਲ, ਹਵਾ ਦੇ ਨਾਲ, ਤੇ ਅਸੀਂ ਇਹਨੂੰ ਕੋਈ ਕੂੜੇ ਕਰਕਟ ਦੇ ਢੇਰ ਵਿੱਚ ਕਿਵੇਂ ਬਦਲਤਾ। ਸੋ ਸਾਡੀ ਮਨੁੱਖ ਦੀ ਕੁਦਰਤ ਨਾਲੋਂ ਟੁੱਟਣਾ ਜਿਹੜਾ ਹੈ, ਉਹਦੀ ਇਹ ਆਊਟਕਮ ਹੈ। ਜਦੋਂ ਤੱਕ ਅਸੀਂ ਇਹ ਜਿਹੜੀ ਸਾਡੀ ਨਵਾਂ ਫਲਸਫਾ ਜਿਹਦੇ ਨਾਲ ਸਾਰੀ ਪੱਛਮੀ ਸੱਭਿਅਤਾ ਤੇ ਅਸੀਂ ਹੁਣ ਅੱਜ ਚਾਹੇ ਹਿੰਦੁਸਤਾਨ 'ਚ ਰਹੀਏ ਜਾਂ ਕੈਨੇਡਾ ਦੇ ਵਿੱਚ, ਅਸੀਂ
ਤੁਸੀਂ ਢਿੱਲੋਂ ਜਿਸ ਤਰ੍ਹਾਂ ਕੈਨੇਡਾ ਵਿੱਚ ਰਹਿ ਰਹੇ ਹੋ, ਹੋਰ ਵੀ ਤੁਸੀਂ ਯੂਰਪੀ ਮੁਲਕਾਂ ਨਾਲ ਗਏ ਹੋ, ਅਮਰੀਕਾ 'ਚ ਵੀ ਰਹੇ ਹੋ, ਤੁਸੀਂ ਉੱਥੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਐਨਵਾਇਰਮੈਂਟ ਦੀ ਜਿਹੜੀ ਸਥਿਤੀ ਹੈ? ਕਿਉਂਕਿ ਸਭ ਤੋਂ ਵੱਧ ਜਿਹੜੀ ਜੇ ਟੈਕਨੋਲੋਜੀ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹ ਅਮਰੀਕਾ 'ਚ ਹੈ ਜਾਂ ਯੂਰਪੀਅਨ ਕੰਟਰੀ 'ਚ ਹੈ, ਤਾਂ ਉੱਥੇ ਐਨਵਾਇਰਮੈਂਟ ਦੀ ਕਿਸ ਤਰ੍ਹਾਂ ਦੀ ਸਥਿਤੀ?
ਦੇਖੋ, ਘੱਟੋ ਘੱਟ ਤੁਸੀਂ ਇਹ ਕਹਿ ਸਕਦੇ ਹੋ ਕਿ ਉਹਨਾਂ ਮੁਲਕਾਂ ਦੇ ਵਿੱਚ, ਜਿਵੇਂ ਮੈਂ ਤਾਂ ਹੀ ਮਿਸਾਲ ਦਿੱਤੀ ਸੀ ਵੀ ਉੱਨੀ ਸੌ ਬਾਹਠ ਦੀ ਕਿਤਾਬ ਲਿਖੀ ਗਈ ਤੇ ਉੱਨੀ ਸੌ ਸੱਤਰ ਦੇ ਵਿੱਚ ਜਿਹੜਾ ਅਮਰੀਕਨ ਇੱਕ ਸੈਨੇਟਰ ਸੀ, ਅਮ ਉਹਨੇ ਇਹ ਅਰਥ ਡੇ ਸ਼ੁਰੂ ਕੀਤਾ। ਸੋ ਘੱਟੋ ਘੱਟ ਪਿਛਲੇ ਪੰਜਾਹ ਸਾਲ ਤੋਂ ਉੱਥੇ ਇਹ ਗੱਲ ਸ਼ੁਰੂ ਹੋ ਗਈ ਵੀ ਜਿਹੜਾ ਸਾਡਾ ਡਿਵੈਲਪਮੈਂਟ ਦਾ ਮਾਡਲ ਹੈ ਇਹ ਬੜਾ ਘਾਤਕ ਹੈ ਤੇ ਅਸੀਂ ਇਹਨੂੰ ਕਿਵੇਂ ਕਰ ਸਕਦੇ ਹਾਂ। ਪਰ ਉੱਥੇ ਜਿਹੜੀਆਂ ਇੰਡਸਟਰੀ ਦੀ
ਪਰ ਉਹ ਉਹਦੇ 'ਚ ਢਿੱਲੋਂ ਸਾਹਿਬ ਉਹਨਾਂ ਨੇ ਕੋਈ ਚੇਂਜ ਕਰਨ ਦਾ ਯਤਨ ਕੀਤਾ? ਮਾਡਲ ਤਾਂ ਲੱਗਦਾ ਉਹੀ ਚੱਲ ਰਿਹਾ।
ਇਹ ਬਈ ਇਹ ਇੰਨਾ ਸੌਖਾ ਨਹੀਂ ਨਾ, ਜਿਹੜੀਆਂ ਮਾਡਲ ਨੂੰ ਚੇਂਜ ਕਰਨਾ ਇਹ ਇੱਕ ਦਿਨ ਦਾ ਜਾਂ ਇੱਕ ਦੇਸ਼ ਦਾ ਕੰਮ ਨਹੀਂ ਹੈ। ਇਹ ਇਹ ਪੂਰੀ ਦੀ ਪੂਰੀ ਜਿਹੜੀ ਮਨੁੱਖਤਾ ਦੀ ਸੋਚ ਹੈ ਉਹਨੂੰ ਜਦੋਂ ਬਦਲਣਾ, ਇਹ ਸਹਿਜੇ ਸਹਿਜੇ ਤੇ ਇਕੱਠਿਆਂ ਹੋਣਾ। ਪਰ ਘੱਟੋ ਘੱਟ ਇਹਨਾਂ ਕੰਟਰੀਜ਼ ਦੇ ਵਿੱਚ ਜਿਨ੍ਹਾਂ ਨੇ ਉਹ ਇਸ ਗੱਲ ਨੂੰ ਕਾਫੀ ਅਗਾਂਹ ਤੱਕ ਲੈ ਲਏ, ਅੱਜ ਵੀ ਤੁਸੀਂ ਵੇਖ ਲਓ ਜੇ ਕਲਾਈਮੇਟ ਚੇਂਜ ਤੇ ਸਭ ਤੋਂ ਵੱਧ ਕੰਮ ਹੋ ਰਿਹਾ, ਨੁਕਸਾਨ ਵੀ ਇਹਨਾਂ ਮੁਲਕਾਂ ਨੇ ਕੀਤਾ। ਜਿੰਨੀ ਵੀ ਵਿੱਚ ਕਾਰਬਨ ਡਾਈਆਕਸਾਈਡ ਹੈ ਉਹ ਅੱਜ ਵੀ ਤਕਰੀਬਨ ਅੱਧੇ ਤੋਂ ਵੱਧ ਜਿਹੜੀ ਹੈ ਸਾਰੀ ਉਹ ਪੱਛਮੀ ਮੁਲਕਾਂ ਦੀ ਹੈ। ਪਰ ਜਿੰਨਾ ਕੰਮ ਵੀ ਹੋ ਰਿਹਾ ਕਲਾਈਮੇਟ ਚੇਂਜ ਨੂੰ ਕਰਨ ਦੇ ਲਈ, ਉਹ ਕੈਲੀਫੋਰਨੀਆ ਇਸ ਵਿੱਚ ਸਭ ਤੋਂ ਅੱਗੇ ਹੈ। ਜਿਵੇਂ ਕਿ ਪਿਛਲੇ ਤੀਹ ਦਿਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਪੂਰੀ ਦੀ ਪੂਰੀ ਬਿਜਲੀ ਸਪਲਾਈ, ਕੈਲੀਫੋਰਨੀਆ ਦੁਨੀਆ ਦੀ ਸਭ ਤੋਂ ਵੱਡੀ ਪੰਜਵੀਂ ਇਕੋਨਮੀ ਹੈ।
ਜੇ ਉਹ ਕੰਟਰੀ ਹੋਵੇ ਤਾਂ ਪੰਜਵਾਂ ਸਭ ਤੋਂ ਅਮੀਰ ਮੁਲਕ ਹੋਵੇ, ਤੇ ਉਹਦੀ ਜਿਹੜੀ ਪੂਰੀ ਦਾ ਪੂਰਾ ਅਰਥਚਾਰਾ ਹੈ, ਉਹਦੀ ਪੂਰੀ ਇਕੋਨਮੀ ਹੈ, ਪਿਛਲੇ ਇੱਕ ਮਹੀਨੇ ਦੇ ਵਿੱਚ ਉਹ ਹਰ ਰੋਜ਼ ਦੋ ਚਾਰ ਘੰਟੇ ਤੋਂ ਲੈ ਕੇ ਛੇ ਘੰਟੇ ਤੱਕ ਪੂਰੀ ਦੀ ਪੂਰੀ ਫੋਸਲ ਫਿਊਲ ਤੋਂ ਰਹਿਤ ਤੇ ਰਿਨਿਊਅਲ ਰੀਨਿਊਏਬਲ ਐਨਰਜੀ ਨਾਲ ਚੱਲਦੀ ਰਹੀ। ਸੋ ਇੱਥੇ ਇੱਥੇ ਸਾਡੇ ਪੱਛਮ ਦੇ ਵਿੱਚ ਖਾਸ ਕਰਕੇ ਜਿਹਨੂੰ ਆਪਾਂ ਸਿਵਿਕ ਸੁਸਾਇਟੀ ਕਹਿੰਦੇ ਆ, ਉਹ ਕਾਫੀ ਸਟਰੋਂਗ ਹੈ, ਜਿਹੜੀ ਸਰਕਾਰ ਤੋਂ ਇੰਡੀਪੈਂਡੈਂਟ ਹੈ, ਬਿਜ਼ਨਸ ਤੋਂ ਇੰਡੀਪੈਂਡੈਂਟ ਹੈ, ਤੇ ਇਹ ਸਾਰੀਆਂ ਜਿਹੜੀਆਂ ਮੂਵਮੈਂਟਸ ਨੇ ਉਹਦੇ ਨਾਲ ਚੱਲਦੀਆਂ। ਸੋ ਮੈਂ ਇਹ ਤੇ ਨਹੀਂ ਕਹਾਂਗਾ ਇੱਥੇ ਮਨੁੱਖ ਮਤਲਬ ਕੁਦਰਤ ਨਾਲ ਪੂਰਾ ਜੁੜਿਆ ਹੋਇਆ, ਪਰ ਘੱਟੋ ਘੱਟ ਇਸ ਗੱਲ ਦਾ ਅਹਿਸਾਸ ਜਿਹੜਾ ਆਲਮੋਸਟ ਪੂਰੇ ਸੁਸਾਇਟੀ ਦੇ ਵੱਖ-ਵੱਖ ਕੋਨਿਆਂ ਤੱਕ ਜਿਹੜਾ ਪਹੁੰਚਿਆ ਹੋਇਆ, ਜਿਹਦੇ ਲਈ ਸਰਕਾਰਾਂ ਇੱਥੇ ਆਪਣੇ ਕੰਜ਼ਰਵੇਸ਼ਨ ਏਰੀਆਜ਼ ਬਣਾਉਂਦੀਆਂ ਨੇ, ਪਾਰਕ ਬਣਾਉਂਦੇ ਆ, ਉਹਨਾਂ ਨੂੰ ਫ੍ਰੀ ਐਕਸੈਸ ਪ੍ਰੋਵਾਈਡ ਕਰਦੇ ਆ, ਬੜੇ ਸਟਰੋਂਗ ਲਾਅ ਨੇ ਪੋਲੂਸ਼ਨ ਦੇ ਖਿਲਾਫ ਵੀ ਤੁਸੀਂ ਦਰਿਆਵਾਂ 'ਚ, ਝੀਲਾਂ ਦੇ ਵਿੱਚ ਗੰਦਾ ਪਾਣੀ ਨਹੀਂ ਪਾ ਸਕਦੇ। ਸੋ ਜੰਡੂ ਸਾਹਿਬ, ਇਹਨਾਂ ਨੇ ਇਹ ਕੀਤਾ, ਪਰ ਮੇਰੇ ਖਿਆਲ ਖਾਸ ਕਰਕੇ ਆਪਣੇ ਇੰਡੀਆ ਵਰਗੇ ਮੁਲਕ ਲਈ, ਪਰ ਉਂਝ ਸਮੁੱਚੇ ਤੌਰ ਤੇ ਸਾਨੂੰ ਇਹ ਆਪਣੇ ਧਰਤੀ ਦੇ ਨਾਲ ਜਿਹੜਾ ਰਿਸ਼ਤਾ ਆ ਉਹਨੂੰ ਮੁੜ ਸੋਚਣ ਦੀ ਲੋੜ ਹੈ।
ਪਰ ਜਿਸ ਤਰ੍ਹਾਂ ਤੁਸੀਂ ਹੁਣ ਇੱਥੇ ਕੈਨੇਡਾ 'ਚ ਰਹਿ ਰਹੇ ਹੋ, ਤਾਂ ਤੁਹਾ ਤੁਸੀਂ ਇੱਥੇ ਬੈਠ ਕੇ ਹਿੰਦੁਸਤਾਨ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ ਕਿ ਇੱਥੇ ਉਨਾ ਕੰਮ ਹੋ ਰਿਹਾ ਹੈ ਇਸ ਗੱਲ ਲਈ ਕਿ ਨਹੀਂ ਹੋ ਰਿਹਾ?
ਦੇਖੋ, ਇਸ ਤਰ੍ਹਾਂ ਬਈ ਹੈ ਨਾ, ਕਿਸੇ ਬਾਹਰਲੇ ਮੁਲਕ ਲਈ, ਕੈਨੇਡਾ ਵਗੈਰਾ ਲਈ ਹਿੰਦੁਸਤਾਨ ਨੂੰ ਇਹ ਕਹਿਣਾ ਕਿ ਤੁਸੀਂ ਇੰਜ ਕਰੋ ਨਾ ਕਰੋ, ਬੜਾ ਔਖਾ ਹੁੰਦਾ, ਕਿਉਂਕਿ ਜਿਹੜੀ ਜਿਹਨੂੰ ਆਪਾਂ ਤਰੱਕੀ ਕਹਿੰਦੇ ਆ, ਜਿਹੜੀਆਂ
ਨਹੀਂ, ਮੇਰਾ ਕਹਿਣ ਤੋਂ ਭਾਵ ਇਹ ਸੀ ਕਿ ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਜਿਹੜਾ ਕੰਮ ਇੱਥੇ ਹੋ ਰਿਹਾ ਹੈ ਉਹ ਕੀ ਜਿਹੜਾ ਹੈ ਉਹ ਤਸੱਲੀ ਬਖਸ਼ ਹੈ ਜਾਂ ਉਹਦੇ ਵਿੱਚ ਹੋਰ ਕੀ ਕੁਝ ਕਰਨ ਦੀ ਲੋੜ ਹੈ? ਜਿਵੇਂ ਬਹੁਤ ਸਾਰੇ ਇੱਥੇ ਧਾਰਮਿਕ ਗਰੁੱਪ ਵੀ ਹੈ, ਧਾਰਮਿਕ ਸੰਸਥਾਵਾਂ ਵੀ ਹੈ, ਜਿਹੜੀਆਂ ਬਹੁਤ ਵੱਡੇ ਪੱਧਰ ਤੇ ਰੁੱਖ ਲਾ ਕੇ ਤਾਂ ਕੋਸ਼ਿਸ਼ ਕਰ ਰਹੀਆਂ ਕਿ ਇੱਥੋਂ ਦਾ ਜਿਹੜਾ ਵਾਤਾਵਰਨ ਹੈ, ਖਾਸ ਕਰਕੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਪਾਣੀਆਂ ਨੂੰ ਬਚਾਉਣ ਲਈ ਵੀ ਬਹੁਤ ਇਸ ਤਰ੍ਹਾਂ ਦੀਆਂ ਧਾਰਮਿਕ ਗਰੁੱਪ ਵੀ ਸਰਗਰਮ ਹੈ, ਸਿਵਲ ਸੁਸਾਇਟੀ ਦੇ ਲੋਕ ਵੀ ਸਰਗਰਮ ਹੈ, ਐਨ ਜੀ ਓ ਸਰਗਰਮ ਹੈ, ਤੇ ਓਵਰਆਲ ਇੰਡੀਆ ਨੂੰ ਤੁਸੀਂ ਸਾਰੇ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਮੇਰੇ ਖਿਆਲ ਹਾਲੇ ਬਹੁਤ ਲੰਬਾ ਸਫ਼ਰ ਹੈ ਸਾਡੇ ਲਈ ਇੰਡੀਆ ਵਿੱਚ, ਪੰਜਾਬ ਦੇ ਲਈ। ਠੀਕ ਹੈ, ਕੁਝ ਧਾਰਮਿਕ ਸੰਸਥਾਵਾਂ ਕਰ ਰਹੀਆਂ ਨੇ, ਪਰ ਅਸੀਂ ਜਿਹੜੀ ਕਲਾਈਮੇਟ ਚੇਂਜ ਦੀ ਜਾਂ ਪ੍ਰਕਿਰਤੀ ਦੀ ਪੂਰੀ ਸਾਡਾ ਰਿਸ਼ਤਾ, ਉਹਨੂੰ ਉਹਨੂੰ ਅਸੀਂ ਸਿਰਫ ਰੁੱਖ ਲਾਉਣ ਲਈ ਜਾਂ ਈਵਨ ਪਾਣੀ ਬਚਾਉਣ ਤੱਕ ਉਹਨੂੰ ਨਹੀਂ ਸੁੰਗੜ ਕੇ ਵੇਖ ਸਕਦੇ। ਇਹ ਤਾਂ ਬਹੁਤ ਛੋਟਾ ਹਿੱਸਾ ਨੇ ਉਹਦਾ। ਸਾਡੇ ਜਿਹੜੇ ਕਲਾਈਮੇਟ ਚੇਂਜ ਹੈ ਉਹਦੇ ਵਿੱਚ ਰੁੱਖਾਂ ਲਾਉਣ ਦਾ ਫਰਕ ਪਏਗਾ, ਪਰ ਜਿਹੜੀ ਸਭ ਤੋਂ ਵੱਡਾ ਜਿਹੜਾ ਸਾਡਾ ਘਾਤ ਹੋ ਰਿਹਾ ਉਹ ਸਾਡੀ ਜਿਹੜੇ ਕਾਰਬਨ ਡਾਈਆਕਸਾਈਡ ਐਮਿਸ਼ਨਸ ਨੇ। ਤੇ ਇੰਡੀਆ ਦੇ ਵਿੱਚ ਜਿਹੜੇ ਕਾਰਬਨ ਡਾਈਆਕਸਾਈਡ ਐਮਿਸ਼ਨਸ ਨੇ ਉਹ ਬੜੀਆਂ ਗਿਣੀਆਂ ਚੁਣੀਆਂ ਥਾਵਾਂ ਤੋਂ ਨਿਕਲਦੇ ਨੇ, ਜਿਹੜੇ ਸਾਡੇ ਵਹੀਕਲਸ ਨੇ, ਕਾਰਾਂ, ਮੋਟਰਸਾਈਕਲ, ਸਕੂਟਰ, ਜਿਹੜੇ ਅਸੀਂ ਘਰਾਂ ਦੇ ਵਿੱਚ ਚੁੱਲ੍ਹੇ ਚਲਾਉਂਦੇ ਹਾਂ ਗੈਸ ਦੇ ਨਾਲ, ਉਹ ਪਾਣੀ ਗਰਮ ਕਰਨ ਲਈ ਜਿਹੜੇ ਹੀਟਰ ਵਰਤਦੇ ਹਾਂ, ਤੇ ਜਿਹੜੀਆਂ ਸਾਡੇ ਪਾਵਰ ਪਲਾਂਟ ਚੱਲਦੇ ਨੇ ਕੋਲੇ ਤੇ ਗੈਸ ਵਾਲੇ, ਤੇ ਸਾਡੀਆਂ ਜਿਹੜੀਆਂ ਫੈਕਟਰੀਆਂ ਚੱਲਦੀਆਂ ਨੇ ਕੋਲੇ ਨਾਲ, ਇਹ ਕੁੱਲ ਮਿਲਾ ਕੇ ਸਾਰੀ ਉਹਦੀ ਹੈ। ਹੁਣ ਇੱਕ ਜਿਹੜਾ ਬੰਦਾ ਖਾ ਪੰਜਾਬੀ ਕੋਈ ਹਿੰਦੁਸਤਾਨੀ ਹੈ, ਹੁਣ ਉਹ ਫੈਕਟਰੀਆਂ ਨੂੰ ਚਲਾਉਣਾ ਨਾ ਚਲਾਉਣਾ, ਕੋਲੇ ਦੇ ਪਲਾਂਟ, ਉਹ ਸਰਕਾਰ ਦੇ ਕੰਮ ਨੇ, ਪਰ ਘੱਟੋ ਘੱਟ ਜਿਹੜਾ ਉਹ ਇਹ ਲੈ ਸਕਦਾ ਕਿ ਮੈਂ ਆਪਣੇ ਜਿਹੜਾ ਵਹੀਕਲ ਹੈ, ਹੁਣ ਆਪਣੇ ਆਲਮੋਸਟ ਜਿਹੜੇ ਟੂ ਵੀਲਰਸ ਤੇ ਥਰੀ ਵੀਲਰਸ ਨੇ, ਉਹਨਾਂ ਦੇ ਵਿੱਚ ਬੜੇ ਸਸਤੇ ਰੇਟ ਤੇ ਜਿਹੜੇ ਤੁਹਾਨੂੰ ਇਲੈਕਟ੍ਰਿਕ ਮਿਲਦੇ ਨੇ, ਤੁਸੀਂ ਉਹਨਾਂ ਨੂੰ ਉੱਥੇ ਉੱਥੋਂ ਸ਼ੁਰੂ ਕਰੋ। ਜੇ ਤੁਹਾਡੇ ਕੋਲ ਕਾਰ ਹੈ, ਕਾਰਾਂ ਹਾਲੇ ਇੰਡੀਆ 'ਚ ਘੱਟ ਨੇ ਇਲੈਕਟ੍ਰਿਕ, ਪਰ ਕਾਰਾਂ ਸਾਡੇ ਘੱਟ ਚੱਲਦੀਆਂ ਨੇ, ਟੂ ਵੀਲਰ ਤੇ ਥਰੀ ਵੀਲਰ ਜ਼ਿਆਦਾ ਚੱਲਦੇ ਨੇ। ਪਿਛਲੇ ਸਾਲ ਦੇ ਵਿੱਚ ਜੰਡੂ ਜੀ, ਬੜੀ ਖੁਸ਼ੀ ਵਾਲੀ ਜਿਹੜੀ ਗੱਲ ਹੈ ਬਈ ਤੇਈ ਦੇ ਵੀਹ ਸੌ ਤੇਈ ਦੇ ਅੰਤ ਤੱਕ ਇੰਡੀਆ ਵਿੱਚ ਵਿਕਣ ਵਾਲੇ ਜਿਹੜੇ ਥਰੀ ਵੀਲਰ ਨੇ, ਉਹਨਾਂ ਚੋਂ ਨਵੇਂ ਵਿਕਣ ਵਾਲਿਆਂ ਚੋਂ ਪਚਵੰਜਾ ਪਰਸੈਂਟ ਜਿਹੜੇ ਸੀ ਉਹ ਇਲੈਕਟ੍ਰਿਕ ਆ ਰਹੇ ਨੇ। ਤੇ ਇੰਡੀਆ ਦੇ ਵਿੱਚ ਜਿਹੜੇ ਥਰੀ ਵੀਲਰ ਨੇ, ਉਹਨਾਂ ਦਾ ਬਹੁਤ ਵੱਡਾ ਰੋਲ ਹੈ ਪਬਲਿਕ ਟਰਾਂਸਪੋਰਟ ਟਰਾਂਸਪੋਰਟ ਦੇ ਵਿੱਚ, ਕਿਉਂਕਿ ਉਹ ਸਾਰਾ ਦਿਨ ਚੱਲਦੇ ਨੇ, ਤੇ ਇਸ ਲਈ ਬੜੀ ਉਹ ਸਾਡੇ ਪ੍ਰੋਗਰੈਸ ਹੋ ਰਹੀ ਹੈ। ਪਰ ਜਿਹੜੀਆਂ ਸਰਕਾਰਾਂ ਨੇ, ਉਹ ਪ੍ਰੋਗਰੈਸ ਤਾਂ ਹੋ ਰਹੀ ਕਿ ਸਾਡੇ ਉਹ ਇਲੈਕਟ੍ਰਿਕ ਥਰੀ ਵੀਲਰ ਨੇ, ਉਹ ਸਸਤੇ ਪੈਂਦੇ ਨੇ ਚਲਾਉਣ ਵਾਲੇ ਲਈ, ਕਿਉਂਕਿ ਜਿਹੜੇ ਅਸੀਂ ਕਾਰ ਚਲਾਉਂਦੇ ਹਾਂ ਜਾਂ ਸਕੂਟਰ ਚਲਾਉਂਦੇ ਹਾਂ, ਅਸੀਂ ਉਹ ਉਹਨੂੰ ਟੈਕਸੀ ਦੇ ਤੌਰ ਤੇ ਨਹੀਂ ਚਲਾਉਂਦੇ, ਆਪਣੇ ਘਰ ਵਾਸਤੇ ਚਲਾਉਂਦੇ ਹਾਂ, ਤੇ ਉਹਦੇ ਵਿੱਚ ਹਾਲੇ ਇਹਨਾਂ ਦੀ ਜਿਹੜੀ ਸ਼ਮੂਲੀਅਤ ਹੈ ਇਲੈਕਟ੍ਰਿਕ ਕਾਰਾਂ ਤੇ ਸਕੂਟਰਾਂ ਦੀ, ਉਹ ਕਾਫੀ ਥੱਲੇ ਆ। ਮੇਰੇ ਖਿਆਲ ਇਲੈਕਟ੍ਰਿਕ ਕਾਰਾਂ ਦਾ ਹਾਲੇ ਇੱਕ ਦੋ ਪਰਸੈਂਟ ਦੇ ਕਰੀਬ ਵੀ ਨਹੀਂ, ਜਿਹੜੇ ਸਕੂਟਰ ਨੇ ਉਹ ਸੱਤ ਅੱਠ ਪਰਸੈਂਟ ਦੇ ਕਰੀਬ ਨੇ। ਸੋ ਇਹਦੇ ਵਿੱਚ ਹਾਲੇ ਬਹੁਤ ਲੰਬਾ ਸਫ਼ਰ ਹੈ, ਤੇ ਇਹਦੇ ਵਿੱਚ ਜਿਹੜੀ ਤਬਦੀਲੀ ਆ ਰਹੀ ਆ, ਉਹ ਤਕਰੀਬਨ ਇਸ ਕਰਕੇ ਨਹੀਂ ਆ ਰਹੀ ਕਿ ਲੋਕ ਅਵੇਅਰ ਹੋ ਗਏ ਜਾਂ ਸਰਕਾਰ ਹੋ ਗਈ ਵੀ ਕਲਾਈਮੇਟ ਚੇਂਜ ਸਾਡਾ ਗੰਭੀਰ ਮਸਲਾ। ਉਹ ਇਹ ਹੈ ਕਿ ਜਿਹੜੀ ਇਹ ਟੈਕਨੋਲੋਜੀ ਹੈ, ਉਹਨਾਂ ਨੂੰ ਸਸਤੀ ਪੈਂਦੀ ਹੈ ਤੇ ਉਹਨਾਂ ਨਾਲ ਬਚਤ ਹੁੰਦੀ ਹੈ ਤੇ ਉਹਨਾਂ ਨੂੰ ਇਕਨੋਮਿਕ ਰੀਜ਼ਨ ਹੈ, ਉਹ ਵਧੀਆ ਗੱਲ ਹੈ। ਸੋਲਰ ਪੈਨਲ ਲਵਾਉਣਾ, ਜਿਵੇਂ ਤੁਸੀਂ ਵੇਖਿਆ punjab 'ਚ ਤੁਸੀਂ ਸੋਲਰ ਪੈਨਲ ਜੇ ਅੱਜ ਲਵਾਉਂਦੇ ਹੋ ਤੇ ਤੁਸੀਂ ਘੱਟੋ ਘੱਟ ਜਿੰਨੀ ਕੁ ਤੁਹਾਡਾ ਬਿੱਲ ਹੁੰਦਾ, ਉਹਦੇ ਹਿਸਾਬ ਦੇ ਨਾਲ ਉਹ ਤੁਹਾਡੇ ਉਹ ਜੇ ਬਚਤ ਹੋਣੀ ਆ, ਉਹ ਤਕਰੀਬਨ ਤਿੰਨਾਂ ਸਾਲਾਂ 'ਚ ਸੋਲਰ ਪੈਨਲ ਦੀ ਪੂਰੀ ਦੀ ਪੂਰੀ ਕੀਮਤ ਕਵ ਜਿਹੜੀ ਆ ਰਿਕਵਰ ਹੋ ਜਾਂਦੀ ਹੈ। ਤੇ ਸੋਲਰ ਪੈਨਲ ਦੀ ਜਿਹੜੀ ਲਾਈਫ ਆ, ਉਹ ਪੱਚੀ ਤੋਂ ਤੀਹ ਸਾਲ ਹੈ। ਸੋ ਤੁਸੀਂ ਤਿੰਨਾਂ ਸਾਲਾਂ 'ਚ ਪੈਸੇ ਬਚਾ ਲਏ, ਬਾਕੀ ਦੇ ਤੁਹਾਡੇ ਜਿਹੜੇ ਸਤਾਈ ਸਾਲ ਨੇ, ਉਹ ਤੁਸੀਂ ਹੁਣ ਉਹਦੀ ਫ੍ਰੀ ਦੀ ਜਿਹੜੀ ਬਿਜਲੀ ਖਾਓਗੇ। ਸੋ ਇਹ ਬਹੁਤ ਵੱਡਾ ਇਕਨੋਮਿਕ ਰੀਜ਼ਨ ਹੈ, ਤੇ ਪਰ ਹਾਲੇ ਕੁੱਲ ਮਿਲਾ ਕੇ ਇੰਡੀਆ ਬਹੁਤ ਪਿੱਛੇ ਹੈ ਕਲਾਈਮੇਟ ਚੇਂਜ ਦੇ ਮਾਮਲੇ 'ਚ।
ਤੇ ਢਿੱਲੋਂ, ਜਿਸ ਤਰ੍ਹਾਂ ਵਰਲਡ ਐਨਵਾਇਰਮੈਂਟ ਕਾਨਫਰੰਸ ਹੁੰਦੀਆਂ, ਹਰ ਸਾਲ ਹੁੰਦੀਆਂ, ਔਰ ਵੱਖ-ਵੱਖ ਦੇਸ਼, ਲਗਭਗ ਸਾਰੇ ਦੇਸ਼ ਜਿਹੜੇ ਉਸਦੇ ਮੈਂਬਰ ਹੈ, ਤਾਂ ਉੱਥੇ ਵੀ ਕਾਰਪੋਰੇਟਸ ਵੀ ਪਹੁੰਚਦੇ ਆ, ਦੂਸਰੇ ਵੀ ਸਟੇਕ ਹੋਲਡਰ ਪਹੁੰਚਦੇ ਆ ਸਾਰੇ, ਤਾਂ ਉਹਨਾਂ ਦਾ ਕਿੰਨਾ ਕੁ ਅਸਰ ਹੈ? ਕਈ ਵਾਰੀ ਇਹ ਹੈ ਕਿ ਉਹਨਾਂ ਕਾਨਫਰੰਸਾਂ 'ਚ ਫੈਸਲੇ ਤਾਂ ਹੋ ਜਾਂਦੇ ਆ, ਪਰ ਉਹਨਾਂ ਨੂੰ ਇੰਪਲੀਮੈਂਟ ਕਰਨ ਦੇ ਲਈ ਅੱਗੇ ਉਸ ਇਮਾਨਦਾਰੀ ਨਾਲ ਕੰਮ ਨਹੀਂ ਹੁੰਦਾ ਜਿਸ ਇਮਾਨਦਾਰੀ ਨਾਲ ਉੱਥੇ ਡਿਸਕਸ਼ਨ ਕਰਕੇ ਫੈਸਲੇ ਲਏ ਜਾਂਦੇ।
ਤੁਹਾਡੀ ਗੱਲ ਠੀਕ ਹੈ, ਕਿਉਂਕਿ ਜਿਹੜੀ ਆਇਲ ਤੇ ਗੈਸ ਦੀ ਲੌਬੀ ਆ, ਸਭ ਤੋਂ ਅਮੀਰ ਲੌਬੀ ਆ। ਪਿਛਲੇ ਇੱਕ ਸਾਲ ਤੋਂ ਉਹ ਇੱਕ ਸੌ ਸਾਲ ਤੋਂ ਬਿਲੀਅਨਸ ਆਫ ਡਾਲਰ the profit ਕਮਾ ਰਹੇ ਆ। ਇਹੀ ਕਾਰਨ ਹੈ ਸਾਡਾ ਸਭ ਤੋਂ ਵੱਡਾ ਕਿਹੜੀਆਂ ਫੈਸਲੇ ਹੁੰਦੇ ਵੀ ਆ ਉਹ ਸਿਰੇ ਨਹੀਂ ਚੜ੍ਹਦੇ। ਪਰ ਜਦੋਂ ਤੁਸੀਂ ਗੱਲਬਾਤ ਚੱਲਦੀ ਆ ਤੇ ਹੁੰਦੇ ਨੇ, ਪਰ ਮੇਰੇ ਖਿਆਲ ਸਾਡਾ ਉਹ ਟਾਈਮ ਲੰਘ ਗਿਆ ਕਿ ਅਸੀਂ ਇਹ ਗੱਲ ਸਿਰਫ ਸਰਕਾਰਾਂ ਤੇ ਬਲੇਮ ਕਰ ਦਈਏ, ਦੋਸ਼ ਦੇ ਦਈਏ ਵੀ ਇੱਥੇ ਜੀ ਸਰ ਕਾਰਪੋਰੇਸ਼ਨਸ ਨਹੀਂ ਹੋਣ ਦਿੰਦੀਆਂ, ਸਰਕਾਰਾਂ ਨਹੀਂ ਹੋਣ ਦਿੰਦੀਆਂ। ਸਾਨੂੰ ਜਿਹੜਾ ਕੁਦਰਤ ਨਾਲ ਜੁੜਨਾ ਆ ਉਹ ਸਾਡੇ ਆਪਣੇ ਹੱਥ ਦੇ ਵਿੱਚ ਹੈ, ਉਹ ਤੁਹਾਡੇ ਹੱਥ 'ਚ ਆ, ਉਹ ਮੇਰੇ ਹੱਥ ਦੇ ਵਿੱਚ ਹੈ। ਜੇ ਮੈਂ ਆਪਣੇ ਘਰ ਦੇ ਵਿੱਚ, ਜਿੰਨਾ ਵੀ ਮੇਰਾ ਘਰ ਆ, ਛੋਟਾ ਜਾਂ ਵੱਡਾ, ਸਾਡੇ ਘਰ ਦਾ ਵਿਹੜਾ ਹੈ, ਸਾਡੇ ਘਰ ਦੀਆਂ ਕੰਧਾਂ ਨੇ, ਘਰ ਦੀ ਛੱਤ ਹੈ, ਜੇ ਅਸੀਂ ਉੱਥੇ ਵੀਹ ਪੱਚੀ ਚਾਲੀ ਬੂਟੇ ਨਹੀਂ ਲਗਾ ਸਕਦੇ ਤੇ ਇਹਦੇ ਵਿੱਚ ਕੋਈ ਸਰਕਾਰ ਦਾ ਰੋਲ ਨਹੀਂ ਹੈ, ਉਹ ਸਾਡੀ ਆਪਣੀ ਫੇਲਿਅਰ ਹੈ, ਉਹ ਅਸੀਂ ਟੁੱਟੇ ਹੋਏ ਹਾਂ, ਉਹਦਾ ਕਾਰਨ ਹੈ। ਸੋ ਜੰਡੂ ਸਾਹਿਬ, ਜਦੋਂ ਮੈਂ ਗੱਲ ਕਰਦਾ ਵੀ ਅਸੀਂ ਕੁਦਰਤ ਨਾਲ ਟੁੱਟੇ ਹੋਏ, ਇੱਕ ਕੋਈ ਇਹ ਮੈਟਾਫੋਰਿਕ ਗੱਲ, ਤੁਸੀਂ ਖੁਦ ਵੇਖੋ ਕਿ ਅਸੀਂ ਸੋਚਦੇ ਹਾਂ ਵੀ ਮੈਂ, ਮੇਰਾ ਜਿਹੜਾ ਸਰੀਰ ਹੈ, ਮੇਰੇ ਸਰੀਰ ਦੀ ਹੋਂਦ ਮੈਂ ਜਿੱਥੇ ਮੇਰੀਆਂ ਉਂਗਲਾਂ ਖਤਮ ਹੁੰਦੀਆਂ ਉੱਥੇ ਖਤਮ ਹੋ ਜਾਂਦੀ ਹੈ, ਜਾਂ ਮੇਰੇ ਪੈਰ ਦੀਆਂ ਉਂਗਲਾਂ ਖਤਮ, ਉਹ ਤੋਂ ਅਗਾਂਹ ਮੇਰਾ ਸਰੀਰ ਨਹੀਂ ਹੈ।
ਜੀ।
ਪਰ ਜਿਹੜਾ ਦਰਖਤ ਖੜਾ ਹੈ, ਜਿਹੜੀ ਫੁੱਲ ਖੜੇ ਨੇ, ਜਿਹੜੀਆਂ ਚਿੜੀਆਂ ਨੇ, ਵੀ ਉਹਨਾਂ ਨਾਲ ਮੇਰਾ ਕੁਛ ਨਹੀਂ। ਇਹ ਗੱਲ ਗਲਤ ਹੈ। ਅਸੀਂ ਜੁੜੇ ਹੋਏ ਹਾਂ। ਸਾਡਾ ਸਰੀਰ, ਜਿਹੜਾ ਮੇਰਾ ਸਰੀਰ ਹੈ, ਉਹ ਜਿਹੜਾ ਸਾਡੇ ਬਾਹਰ ਲੱਗੇ ਹੋਏ ਦਰਖਤ ਨੇ, ਜਿਹੜੀ ਬਾਹਰ ਚੱਲ ਰਹੀ ਹਵਾ ਹੈ, ਜਿਹੜੀਆਂ ਬਾਹਰ ਚਿੜੀਆਂ ਚਹਿਕ ਰਹੀਆਂ ਨੇ, ਜਿਹੜੇ ਫੁੱਲ ਖਿੜੇ ਨੇ, ਮੇਰਾ ਸਰੀਰ ਉਹਦੇ ਨਾਲ ਜੁੜਿਆ ਹੋਇਆ। ਜੇ ਅਸੀਂ ਉਹਨਾਂ ਫੁੱਲਾਂ ਦਾ, ਉਹਨਾਂ ਚਿੜੀਆਂ ਦਾ, ਉਹਨਾਂ ਪੰਛੀਆਂ ਦਾ, ਉਹਨਾਂ ਦਰਖਤਾਂ ਦਾ ਨਾਸ਼ ਕਰਾਂਗੇ ਤਾਂ ਉਹਦਾ ਮੇਰੇ ਸਰੀਰ ਦੇ ਉੱਤੇ ਅਸਰ ਪਏਗਾ। ਕਿਉਂਕਿ ਬੜਾ ਸਿੰਪਲ ਕਾਰਨ ਹੈ ਕਿ ਮਨੁੱਖ ਪਿਛਲੇ ਸੌ ਦੋ ਸੌ ਸਾਲ ਨੂੰ ਛੱਡ ਕੇ ਹੁਣ ਤੱਕ ਬਾਹਰ ਕੁਦਰਤ ਦੇ ਵਿੱਚ ਰਹਿੰਦਾ ਸੀ। ਅਸੀਂ ਜੋ ਪਿੰਡਾਂ ਦੇ ਵਿੱਚ ਸੀ, ਅਸੀਂ ਤਾਂ ਘਰਾਂ ਦੇ ਅੰਦਰ ਤਾਂ ਸਿਰਫ ਰਾਤ ਨੂੰ ਸੌਣ ਜਾਂਦੇ ਸੀ, ਸਾਰਾ ਦਿਨ ਤਾਂ ਅਸੀਂ ਜਿਹੜਾ ਆਪਣਾ ਬਾਹਰ ਕੁਦਰਤ ਦੇ ਨਾਲ ਦਰਖਤਾਂ ਦੇ ਥੱਲੇ, ਦਰਖਤਾਂ ਦੇ ਕੰਮ ਕਰਕੇ, ਖੇਤਾਂ ਦੇ ਵਿੱਚ ਅਹ ਸੜਕਾਂ ਤੇ ਦਰਖਤ ਲੱਗੇ ਹੁੰਦੇ ਸੀਗੇ। ਸੋ ਜਿਹੜਾ ਈਵਨ ਜਾਪਾਨ ਦੇ ਵਿੱਚ ਇੱਕ ਬੜੀ ਵੱਡੀ ਉਹਨਾਂ ਦੀ ਬਹੁਤ ਪੁਰਾਣੀ ਰਵਾਇਤ ਹੈ ਤੇ ਉਹ ਉਹਨੂੰ ਡਾਕਟਰ ਰਿਕਮੈਂਡ ਕਰਦੇ ਆ, ਉਹਨੂੰ ਕਹਿੰਦੇ ਆ ਫੋਰੈਸਟ ਬੇਦਿੰਗ। ਉਹ ਕਹਿੰਦੇ ਵੀ ਤੁਸੀਂ ਜਾਓ ਬੇਦਿੰਗ, ਨਹਾਉਣਾ, ਜੰਗਲ 'ਚ ਨਹਾਉਣਾ, ਵੀ ਤੁਸੀਂ ਜੰਗਲ 'ਚ ਜਾ ਕੇ ਬੈਠੋ ਜਿੱਥੇ ਦਰਖਤ ਨੇ, ਤੁਸੀਂ ਬੈਠ ਕੇ ਅੱਖਾਂ ਬੰਦ ਕਰਕੇ ਵੇਖੋ, ਉਹਦਾ ਤੁਹਾਡੇ ਸਰੀਰ ਤੇ ਅਸਰ ਹੁੰਦਾ।
ਫੋਰੈਸਟ
ਜਿਹੜੇ ਤੁਹਾਡੇ ਸਰੀਰ ਦੇ ਵਿੱਚ ਜਿਹੜੀਆਂ ਸਟ੍ਰੈਸ ਨੇ, ਟੈਨਸ਼ਨ ਨੇ, ਐਂਗਜ਼ਾਇਟੀ ਨੇ, ਜਾਂ ਜਿਹੜੀਆਂ ਤੁਹਾਡੀਆਂ ਮਾਨਸਿਕ ਪ੍ਰੋਬਲਮਸ ਨੇ, ਉਹਨਾਂ ਦਾ ਕਿਵੇਂ ਹੌਲੀ ਹੌਲੀ ਉਹਨਾਂ ਦਾ ਖਾਤਮਾ ਹੋਣਾ ਸ਼ੁਰੂ ਹੁੰਦਾ। ਸਿਰਫ ਦਰਖਤਾਂ ਦੀ ਸੰਗਤ ਦੇ ਵਿੱਚ, ਦਰਖਤਾਂ ਦੀ ਛਾਂ ਦੇ ਵਿੱਚ, ਦਰਖਤਾਂ ਦੇ ਵਿੱਚ ਦੀ ਲੰਘਦੀ ਸਾਂ ਸਾਂ ਕਰਦੀ ਹਵਾ ਨੂੰ ਸੁਣਨ ਦੇ ਨਾਲ ਇੰਨਾ ਫਰਕ ਪੈਂਦਾ। ਸੋ ਜੇ ਅਸੀਂ ਜੁੜੇ ਹੋਵਾਂਗੇ ਤਾਂ ਹੀ ਸਾਡਾ ਹੋਏਗਾ ਨਾ ਫਰਕ। ਸੋ ਜੇ ਅਸੀਂ ਦਰਖਤ ਕੱਟਦੇ ਹਾਂ, ਹੁਣ ਮੈਂ ਪਿੱਛੇ ਦੇ ਪੰਜਾਬ, ਹੁਣ ਤੁਸੀਂ ਟੁੱਟੇ ਹੋਣ ਦੀ ਹੱਦ ਹੁੰਦੀ ਹੈ ਕੋਈ, ਅਸੀਂ ਦਰਖਤ ਲਾਉਂਦੇ ਨਹੀਂ, ਅਸੀਂ ਜਿਹੜੇ ਲੱਗੇ ਹੋਏ ਉਹਨਾਂ ਨੂੰ ਵੱਢਦੇ ਹਾਂ। ਜੇ ਸਰਕਾਰ ਰੋਕਦੀ ਆ, ਅਸੀਂ ਉਹਨੂੰ ਚੋਰੀ ਕਰਦੇ ਹਾਂ। ਮੈਨੂੰ ਪਿੱਛੇ ਜਿਹੇ ਪਿੱਛੇ ਫੋਰੈਸਟ ਡਿਪਾਰਟਮੈਂਟ 'ਚ ਰਿਟਾਇਰ ਹੋਏ ਬੜੇ ਉੱਚੇ ਅਹੁਦੇ ਦੇ ਅਧਿਕਾਰੀ ਸੀ, ਉਹ ਦੱਸ ਰਹੇ ਸੀ ਕਿ ਜਦੋਂ ਸਰਕਾਰ ਦਰਖਤ ਲਾਉਂਦੀ ਸੀ ਤਾਂ ਜਿਸ ਘਰ ਦੇ ਸਾਹਮਣੇ ਜਾਂ ਜਿਹਦੇ ਖੇਤਾਂ ਦੇ ਸਾਹਮਣੇ ਦਰਖਤ ਲੱਗਦਾ, ਉਹਨੂੰ ਲੱਗਦਾ ਸੀ ਕਿ ਇਹ ਦਰਖਤ ਮੇਰੇ ਘਰਾਂ ਦੇ ਉੱਤੇ ਪੱਤੇ ਸੁੱਟੇਗਾ, ਗੰਦਗੀ ਪਾਏਗਾ। ਉਹ ਰਾਤ ਨੂੰ ਉਹਦੇ 'ਚ ਛੇਕ ਕਰਕੇ ਉਹ 'ਚ ਡੀਜ਼ਲ ਦਾ ਟੀਕਾ ਲਾ ਦਿੰਦੇ ਵੀ ਦਰਖਤ ਹੌਲੀ ਹੌਲੀ ਸੁੱਕ ਜਾਵੇ। ਹੁਣ ਅਸੀਂ ਕੁਦਰਤ ਨਾਲ ਰਿਸ਼ਤਾ ਇੱਕ ਹੋਣਾ ਤਾਂ ਦੂਰ ਦੀ ਗੱਲ ਹੈ, ਅਸੀਂ ਕੁਦਰਤ ਨਾਲੋਂ ਰਿਸ਼ਤਾ ਤੋੜਿਆ ਹੀ ਨਹੀਂ, ਅਸੀਂ ਕੁਦਰਤ ਨੂੰ ਆਪਣਾ ਦੁਸ਼ਮਣ ਮੰਨ ਕੇ ਚੱਲ ਰਹੇ। ਹੁਣ ਤੁਸੀਂ ਇਸ ਗੱਲ ਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਨਾਲ ਕਿਵੇਂ ਜੋੜੋਗੇ? ਇਹਦਾ ਮਤਲਬ ਸੀ ਤਾਂ ਜਿਹੜੀ ਗੱਲ ਸਾਡੇ ਗੁਰੂ ਨੇ ਸਾਢੇ ਪੰਜ ਸੌ ਸਾਲ ਪਹਿਲਾਂ ਕਹੀ ਸੀ, ਅਸੀਂ ਤਾਂ ਉਹਦੇ ਅਮਲ ਕਰਨ ਦੀ ਨਹੀਂ, ਅਸੀਂ ਤਾਂ ਉਹਨੇ ਸਾਨੂੰ ਕਿਹਾ ਵੀ ਧਰਤਾ ਜਿਹੜੀ ਧਰਤ ਹੈ ਤੁਹਾਡੀ ਮਾਤਾ ਤੇ ਮਹੱਤ ਹੈ, ਤੇ ਅਸੀਂ ਧਰਤੀ ਨੂੰ ਆਪਣੀ ਮਾਤਾ ਕੀ ਮੰਨਣਾ, ਅਸੀਂ ਉਹਨੂੰ ਆਪਣਾ ਦੁਸ਼ਮਣ ਬਣਾ ਲਿਆ। ਕੀ ਅਸੀਂ ਆਪਣੀ ਮਾਂ ਨੂੰ ਇਵੇਂ ਟਰੀਟ ਕਰਦੇ ਹਾਂ? ਹੁਣ ਅਸੀਂ ਤੁਸੀਂ ਕਾਰ ਚਲਾਉਂਦੇ ਹੋ, ਸਕੂਟਰ ਚਲਾਉਂਦੇ ਹੋ, ਉਹਦੇ ਪਿੱਛੋਂ ਧੂੰਆਂ ਨਿਕਲਦਾ, ਤੁਸੀਂ ਕਦੇ ਉਹਦੇ ਲਾਗੇ ਚੜ੍ਹ ਕੇ ਵੇਖੋ, ਬੰਦਾ ਬੇਹੋਸ਼ ਹੋ ਜਾਂਦਾ ਤੁਹਾਡੇ ਨੱਕ ਹੋਵੇ। ਪਰ ਅਸੀਂ ਉਹ ਧੂੰਆਂ ਜਾਂਦਾ ਕਿੱਥੇ? ਉਹ ਧੂੰਆਂ ਗਾਇਬ ਤਾਂ ਨਹੀਂ ਹੁੰਦਾ, ਉਹ ਹਵਾ ਦੇ ਵਿੱਚ ਚਲਾ ਗਿਆ। ਪਰ ਜੇ ਹੁਣ ਲੱਖਾਂ ਕਰੋੜਾਂ ਕਾਰਾਂ, ਸਕੂਟਰ, ਮੋਟਰਸਾਈਕਲ, ਗੱਡੀਆਂ ਚੱਲ ਰਹੀਆਂ ਨੇ ਪੂਰੀ ਦੁਨੀਆ 'ਚ, ਤਾਂ ਉਹ ਧੂੰ ਜਿਹੜਾ ਧੂੰਆਂ ਨਿਕਲ ਰਿਹਾ, ਕਾਰਬਨ ਡਾਈਆਕਸਾਈਡ ਨਿਕਲ ਰਹੀ ਆ, ਉਹਦਾ ਅਸਰ ਤਾਂ ਸਾਡੇ ਤੇ ਹੋਣਾ ਹੀ ਹੈ। ਸੋ ਉਹ ਸਾਡੇ ਕਲਾਈਮੇਟ ਚੇਂਜ ਦੇ ਨਾਲ ਹੈ। ਜਿੱਦਾਂ ਅਸੀਂ ਆਪਣੇ ਗੰਦਗੀ ਦੇ ਅਸੀਂ ਆਪਣੇ ਘਰ ਨੂੰ ਕੂੜਾ ਨਹੀਂ ਬਣਾਉਂਦੇ, ਕੂੜਾ ਕਰਕਟ ਅਸੀਂ ਸਾਂਭਦੇ ਹਾਂ, ਇਵੇਂ ਹੀ ਸਾਨੂੰ ਹਰ ਗੱਲ ਜਿਹੜੀ ਅਸੀਂ ਕੁਦਰਤ ਨਾਲ ਕਰਦੇ ਹਾਂ ਉਹਨੂੰ ਸੋਚਣ ਦੀ ਲੋੜ ਹੈ ਕਿ ਮੈਂ ਇਹਦਾ ਬਦਲ ਕਿਵੇਂ ਲੱਭ ਸਕਦਾ।
ਪਰ ਢਿੱਲੋਂ ਜੀ, ਅਸੀਂ ਦੇਖਦੇ ਹਾਂ ਕਿ ਜਿਹੜੀ ਇਹ ਗੱਲ ਤੁਸੀਂ ਕਰ ਰਹੇ ਹੋ, ਤੁਸੀਂ ਤਾਂ ਬੜਾ ਨੇੜਿਓਂ ਇਹ ਸਾਰੇ ਕੁਛ ਨਾਲ ਜੁੜੇ ਹੋਏ ਹੋ, ਤਾਂ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਜਿਹਦਾ ਜੀਵਨ ਸ਼ੈਲੀ ਬਿਲਕੁਲ ਹੀ ਬਦਲ ਚੁੱਕੀ ਹੋਈ ਹੈ, ਉਹ ਕਿੰਨੀ ਕੁ ਇਸ ਨੂੰ ਇਸ ਤਰ੍ਹਾਂ ਮਹਿਸੂਸ ਕਰਦੀ ਹੈ?
ਇਹ ਦੇਖੋ ਜੀ, ਮੈਂ ਪੰਜਾਬ ਦੇ ਵਿੱਚ ਜਦੋਂ ਮੈਂ ਛੋਟਾ ਸੀ, ਮੈਂ ਮੈਂ ਪਿੰਡ
ਨਹੀਂ, ਪੰਜਾਬ 'ਚ ਨਹੀਂ, ਮੇਰਾ ਉਹ ਓਵਰਆਲ ਵਰਲਡ ਵਾਈਡ ਹੀ ਮੈਂ ਗੱਲ ਕਰ ਰਿਹਾ ਕਿ ਸਾਰੀ ਸਮੱਸਿਆ ਤਾਂ ਸਾਰੀ ਦੁਨੀਆ ਦੀ ਹੈ ਨਾ, ਪੰਜਾਬ ਉਹਦੇ 'ਚ ਅਸੀਂ ਖਾਸ ਜ਼ਿਕਰ ਕਰ ਲਾਂਗੇ।
ਦੇਖੋ ਜੀ, ਜੇ ਕੁਝ ਤਰੱਕੀ ਹੋ ਰਹੀ ਹੈ ਕਲਾਈਮੇਟ ਚੇਂਜ ਲਈ, ਉਹ ਕੇਵਲ ਤੇ ਕੇਵਲ ਯੂਥ ਕਰਕੇ ਹੋ ਰਹੀ ਹੈ, ਜਿਹੜੇ ਮੇਰੇ ਤੇ ਤੁਹਾਡੇ ਵਰਗੇ ਨੇ, ਜਿਨ੍ਹਾਂ ਨੇ ਆਪਣੀ ਆਪਣੀ ਪੂਰੀ ਇਸ ਧਰਤੀ ਦਾ ਨਾਸ਼ ਕਰਕੇ ਆਪਣੀ ਜੀਵਨ ਬਤੀਤ ਕੀਤਾ। ਅਸੀਂ ਕਦੀ ਸੋਚ ਵੀ ਨਹੀਂ ਸਕਦੇ ਵੀ ਇਹ ਧਰਤੀ ਦਾ ਜਿਹੜਾ ਹੁਣ ਕਿਹੜੇ ਸਟੇਜ ਤੇ ਖੜੀ ਹੈ। ਜਿੰਨੀ ਵੀ ਪੱਛਮ ਦੇ ਵਿੱਚ ਸਰਕਾਰਾਂ ਨੂੰ ਧੱਕਾ ਲਾ ਰਹੇ ਨੇ ਵੀ ਤੁਸੀਂ ਨਵੀਆਂ ਪਾਲਿਸੀਜ਼ ਤਿਆਰ ਕਰੋ, ਹਰ ਰੋਜ਼ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਗ੍ਰੈਟਾ ਥੁਨਬਰਗ ਦੇ ਤੁਸੀਂ ਗੱਲ ਪੂਰੀ ਸੁਣੀ ਹੈ, ਯੂਰਪ ਦੇ ਵਿੱਚ ਜੇ ਜਿਹੜਾ ਗ੍ਰੈਟਾ ਦਾ ਰੋਲ ਬਹੁਤ ਵੱਡਾ ਹੈ, ਬਹੁਤ ਹੀ ਜ਼ਿਆਦਾ ਵੱਡਾ ਹੈ। ਉਹਨੇ ਇਸ ਗੱਲ ਨੂੰ ਪੋਲੀਟੀਸ਼ੀਅਨ ਤੋਂ ਖਿੱਚ ਕੇ ਲਿਆ ਕੇ ਆਮ ਲੋਕਾਂ ਤੱਕ, ਸਕੂਲਾਂ ਦੇ ਬੱਚੇ ਬੱਚੀਆਂ ਤੱਕ ਲੈ ਆਂਦਾ।
ਸੋ ਜਿੰਨੀਆਂ ਵੀ ਤੁਸੀਂ ਕਾਨਫਰੰਸਾਂ ਦੀ ਗੱਲ ਕੀਤੀ ਹੈ, ਉੱਥੇ ਤੁਸੀਂ ਵੇਖਣਾ ਕਦੇ ਵੀ ਜਿੰਨੇ ਵੀ ਉੱਥੇ ਪਹੁੰਚਦੇ ਨੇ ਲੋਕ, ਉਹਨਾਂ ਨੂੰ ਸਰਕਾਰਾਂ ਨੂੰ ਪੁਸ਼ ਕਰਨ ਲਈ, ਧੱਕਾ ਲਾਉਣ ਲਈ, ਉਹ ਸਾਰੇ ਦੇ ਸਾਰੇ ਯੂਥ ਨੇ। ਸੋ ਇਸ ਵੇਲੇ ਨਾਰਥ ਅਮਰੀਕਾ ਦੇ ਵਿੱਚ, ਖਾਸ ਕਰਕੇ ਯੂਰਪ ਦੇ ਵਿੱਚ ਇਦੋਂ ਵੀ ਜ਼ਿਆਦਾ ਜਿਹੜੀ ਯੂਥ ਹੈ, ਉਹਨਾਂ ਦਾ ਇਸ ਵੇਲੇ ਸਭ ਤੋਂ ਟੌਪ ਪ੍ਰਾਇਓਰਟੀ ਜਿਹੜੀ ਹੈ, ਜੇ ਉਹਨਾਂ ਨੂੰ ਪੁੱਛੋ ਵੀ ਤੁਹਾਨੂੰ ਜੌਬਸ ਚਾਹੀਦੀਆਂ ਨੇ ਜਾਂ ਕੀ ਚਾਹੀਦਾ, ਉਹ ਕਲਾਈਮੇਟ ਚੇਂਜ ਹੈ। ਕਿਉਂਕਿ ਜੇ ਉਹ ਕਹਿੰਦੇ ਵੀ ਕਲਾਈਮੇਟ ਹੀ ਨਹੀਂ ਬਚਿਆ ਤਾਂ ਫਿਰ ਅਸੀਂ ਜੌਬ ਦਾ, ਆਪਣੀਆਂ ਹੋਰ ਜਿਹੜੇ ਆਪਣੇ ਸਾਡੇ ਕਰੀਅਰ ਨੇ, ਉਹਨਾਂ ਦਾ ਕੀ ਕਰਨਾ।
ਇਹ ਢਿੱਲੋਂ ਜੀ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਜੇ ਕੋਈ ਹੋਰ ਤੁਸੀਂ ਆਖਰੀ ਗੱਲ ਕਹਿਣੀ ਹੋਵੇ ਤਾਂ।
ਹਾਂਜੀ, ਆਖਰੀ ਗੱਲ ਬਸ ਇਹੀ ਹੈ ਕਿ ਸਾਨੂੰ ਜਿਹੜਾ ਇਹ ਆਪਾਂ ਅੱਜ ਧਰਤ ਦਿਵਸ ਦੇ ਨਾਲ ਜੁੜ ਕੇ ਗੱਲ ਕਰ ਰਹੇ ਹਾਂ, ਸਾਨੂੰ ਕੁਦਰਤ ਦੇ ਨਾਲ, ਧਰਤੀ ਦੇ ਨਾਲ, ਹਵਾ ਦੇ ਨਾਲ ਜਿਹੜਾ ਸਾਡਾ ਰਿਸ਼ਤਾ ਹੈ, ਉਹਨੂੰ ਮੁੜ ਸੋਚਣ ਦੀ ਲੋੜ ਹੈ। ਸਾਨੂੰ ਉਹਨਾਂ ਨਾਲ ਜੁੜਨ ਦੀ ਲੋੜ ਹੈ। ਜੁੜੀਏ ਕਿਵੇਂ? ਉਹ ਅਸੀਂ ਜਿਵੇਂ ਪਹਿਲਾਂ ਜੁੜਦੇ ਹੁੰਦੇ ਸੀ, ਘੱਟੋ ਸਭ ਤੋਂ ਸੌਖਾ ਤਰੀਕਾ ਵੀ ਤੁਸੀਂ ਜਿੱਥੇ ਵੀ ਰਹਿੰਦੇ ਹੋ, ਘੱਟੋ ਘੱਟ ਦਸ ਗਮਲੇ ਲਿਆ ਕੇ ਉਹ 'ਚ ਫੁੱਲ ਲਾਓ। ਤੁਹਾਡਾ ਆਪਣੇ ਆਪ ਜਦੋਂ ਫੁੱਲ ਲਗਾਓਗੇ, ਤੁਹਾਡਾ ਇੱਕ ਰਿਸ਼ਤਾ ਬਣ ਜਾਣਾ ਕੁਦਰਤ ਨਾਲ। ਇਹ ਉਹਦਾ ਪਹਿਲਾ ਕਦਮ ਹੈ ਔਰ ਬੜਾ ਛੋਟਾ ਜਿਹਾ ਕਦਮ ਹੈ। ਫਿਰ ਤੁਸੀਂ ਜਿਹੜਾ ਤੁਹਾਡਾ ਲਾਈਫ ਸਟਾਈਲ ਹੈ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਖੋ ਵੀ ਮੈਂ ਕਿਹੜੇ ਕੰਮ ਕਰਦਾ ਜਿਹਦੇ ਨਾਲ ਕੁਦਰਤ ਦਾ ਨਾਸ਼ ਹੁੰਦਾ। ਮੈਂ ਜੇ ਕਾਰ ਚਲਾਉਂਦਾ, ਮੈਂ ਕਿਉਂ ਚਲਾਉਂਦਾ? ਮੈਂ ਸਾਈਕਲ ਕਿਉਂ ਨਹੀਂ ਚਲਾਉਂਦਾ? ਮੈਂ ਤੁਰ ਕੇ ਕਿਉਂ ਨਹੀਂ ਚਲਿਆ ਜਾਂਦਾ? ਜੇ ਮੇਰੇ ਕੋਲ ਸਾਈਕਲ ਇਲੈਕਟ੍ਰਿਕ ਸਕੂਟਰ ਹੈ, ਮੈਂ ਉਹ 'ਤੇ ਕਿਉਂ ਨਹੀਂ ਚਲਿਆ ਜਾਂਦਾ? ਘਰ ਦੇ ਵਿੱਚ ਤੁਸੀਂ ਗੈਸ ਦੇ ਚੁੱਲ੍ਹੇ ਹੋ, ਤੁਸੀਂ ਉਹਨੂੰ ਇਲੈਕਟ੍ਰਿਕ ਦੇ ਚੁੱਲ੍ਹੇ ਕਿਉਂ ਨਹੀਂ ਬਣਾ ਲੈਂਦੇ? ਸੋ ਸਾਨੂੰ ਕੱਲਾ ਕੱਲਾ ਸਟੈਪ, ਕੋਈ ਵੀ ਸਟੈਪ ਛੋਟਾ ਨਹੀਂ, ਕੋਈ ਵੀ ਵੱਡਾ ਨਹੀਂ। ਇਹ ਜਿਹੜੀ ਕੁਦਰਤ ਦੀ ਖੇਡ ਹੈ, ਇਹਦੇ ਵਿੱਚ ਮਨੁੱਖ ਜਿਹੜਾ, ਕੁਦਰਤ ਦਾ ਮਨੁੱਖ ਤੋਂ ਬਿਨਾਂ ਗੁਜ਼ਾਰਾ ਹੋ ਜਾਂਦਾ, ਮਨੁੱਖ ਦਾ ਕੁਦਰਤ ਤੋਂ ਬਿਨਾਂ ਗੁਜ਼ਾਰਾ ਨਹੀਂ। ਜੇ ਅਸੀਂ ਕੁਦਰਤ ਨੂੰ ਬਰਬਾਦ ਕਰਤਾ ਤਾਂ ਅਸੀਂ ਖਤਮ ਹੋਵਾਂਗੇ। ਸੋ ਇਹਦੇ ਵਿੱਚ ਮਨੁੱਖ ਇਹਦਾ ਰਾਜਾ ਨਹੀਂ ਇਸ ਕਿੰਗਡਮ ਦਾ, ਇਸ ਰਾਜ ਦਾ ਰਾਜਾ ਜਿਹੜਾ ਆ ਉਹ ਸਾਡੀਆਂ ਸਾਡੀ ਪੂਰੀ ਸ੍ਰਿਸ਼ਟੀ ਹੈ। ਇਹਦੇ ਵਿੱਚ ਕੀੜੀ ਤੋਂ ਲੈ ਕੇ ਹਾਥੀ ਤੱਕ ਹਰ ਜੀਵ ਦਾ ਇੱਕ ਰੋਲ ਹੈ ਕੁਦਰਤ ਦੀ ਐਵੋਲੂਸ਼ਨ ਵਿੱਚੋਂ। ਤੇ ਬੰਦੇ ਨੂੰ ਜੇ ਉਹਦੀ ਨਹੀਂ ਸਮਝ, ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਦਾ ਰੋਲ ਜਿਹੜਾ ਉਹ ਮਹੱਤਵਪੂਰਨ ਨਹੀਂ। ਸੋ ਸਾਨੂੰ ਮੁੜ ਕੇ ਨਵੇਂ ਤਰੀਕੇ ਦੇ ਨਾਲ, ਨਵੀਂ ਅੱਖ ਨਾਲ ਸੋਚਣ ਦੀ ਲੋੜ ਹੈ। ਤੇ ਜਿਹੜੀ ਗੱਲ ਗੁਰੂ ਨਾਨਕ ਦੇਵ ਜੀ ਨੇ ਕੋਈ ਸਾਢੇ ਪੰਜ ਸੌ ਸਾਲ ਪਹਿਲਾਂ ਕਹੀ ਸੀ, ਸਾਨੂੰ ਮੁੜ ਕੇ ਹਰ ਰੋਜ਼ ਹਰ ਵਕਤ ਜਿਹੜਾ ਸਾਡਾ ਧਰਮ ਹੈ ਇਹੀ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਮੈਂ ਹਰ ਰੋਜ਼ ਇਹ ਜਿਹੜੀਆਂ ਤਿੰਨ ਚੀਜ਼ਾਂ ਨੂੰ ਕਿਵੇਂ ਉਹਨਾਂ ਦਾ ਭਲਾ ਕਰਦਾ, ਉਹਨਾਂ ਨੂੰ ਬਚਾਉਣਾ।
ਅਸੀਂ ਅੱਜ ਜਿਸ ਤਰ੍ਹਾਂ ਧਰਤੀ ਦਿਵਸ ਜਿਹੜਾ ਬਾਈ ਅਪ੍ਰੈਲ ਨੂੰ ਹੁੰਦਾ ਹੈ, ਉਸ ਦੇ ਸਬੰਧ ਵਿੱਚ ਸਾਰੀ ਗੱਲਬਾਤ ਕੀਤੀ ਹੈ ਔਰ ਉਸ ਗੱਲਬਾਤ 'ਚ ਢਿੱਲੋਂ ਜੀ ਨੇ ਜਿਸ ਢੰਗ ਦੇ ਨਾਲ ਇਹ ਗੱਲ ਸਾਰੀ ਦੱਸੀ ਹੈ ਕਿ ਕਿਉਂ ਸਾਨੂੰ ਕੁਦਰਤ ਨਾਲ ਜੁੜਨਾ ਜ਼ਿਆਦਾ ਜ਼ਰੂਰੀ ਹੈ, ਉਹਨਾਂ ਦਾ ਕਹਿਣਾ ਬੜੇ ਸਪਸ਼ਟ ਸ਼ਬਦਾਂ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਕੁਦਰਤ ਦਾ ਸਾਡੇ ਮਨੁੱਖ ਬਿਨਾਂ ਗੁਜ਼ਾਰਾ ਹੈ, ਪਰ ਮਨੁੱਖ ਦਾ ਕੁਦਰਤ ਬਿਨਾਂ ਗੁਜ਼ਾਰਾ ਨਹੀਂ। ਇਸ ਕਰਕੇ ਜੇ ਮਨੁੱਖ ਦਾ ਕੁਦਰਤ ਬਿਨਾਂ ਗੁਜ਼ਾਰਾ ਨਹੀਂ ਤੇ ਮਨੁੱਖ ਨੂੰ ਇਹ ਜ਼ਰੂਰ ਸੋਚਣ ਦੀ ਲੋੜ ਹੈ ਕਿ ਕਿਸ ਤਰ੍ਹਾਂ ਅਸੀਂ ਇਹ ਸਾਰੀ ਧਰਤ ਨੂੰ ਔਰ ਸਾਰੇ ਕਲਾਈਮੇਟ ਜਿਹੜਾ ਉਸ ਨੂੰ ਬਚਾ ਕੇ ਰੱਖੀਏ, ਤਾਂ ਜੋ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਉਹ ਵੀ ਇਸ ਦਾ ਉਸੇ ਤਰ੍ਹਾਂ ਹੀ ਆਨੰਦ ਮਾਣ ਸਕਣ ਜਿਸ ਤਰ੍ਹਾਂ ਮਨੁੱਖ ਪਹਿਲਾਂ ਮਾਣਦਾ ਰਿਹਾ। ਤਾਂ ਇੱਥੇ ਹੀ ਅਸੀਂ ਅੱਜ ਦਾ ਆਪਣਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਤੇ ਜੋ ਕੁਝ ਇਸ ਦੇ ਵਿੱਚ ਅਸੀਂ ਅੱਜ ਚਰਚਾ ਵਿੱਚ ਲਿਆ ਇਸ ਦੇ ਬਾਰੇ ਤੁਹਾਡੀ ਕੋਈ ਰਾਏ ਹੋਵੇ, ਤੁਹਾਡੀ ਕੋਈ ਟਿੱਪਣੀ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਤੁਸੀਂ ਸਾਡੇ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਵੀ ਟਾਕਸ ਕਰਦੇ ਹਾਂ, ਖਾਸ ਕਰਕੇ ਜਿਹੜੀਆਂ ਜੀਵਨ ਨਾਲ ਜੁੜੀਆਂ ਹੋਈਆਂ, ਉਹ ਤੁਹਾਡੇ ਤੱਕ ਪੁੱਜਦੀਆਂ ਰਹਿਣ। ਤੁਹਾਡਾ ਬਹੁਤ ਬਹੁਤ ਧੰਨਵਾਦ ਢਿੱਲੋਂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ ਜੰਡੂ ਸਾਹਿਬ, ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ।